ਠੀਕ ਹੈ, ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਧੰਨਵਾਦ ਬਾਬਾ ਜੀ ਤੁਹਾਡਾ ਟਾਈਮ ਦੇਣ ਲਈ।
ਤੁਹਾਡਾ ਤੁਹਾਡਾ ਵੀ ਧੰਨਵਾਦ।
ਬਾਬਾ ਜੀ ਬਾਰੇ ਮੈਂ ਇੱਕ ਗੱਲ ਤੁਹਾਨੂੰ ਦੁਬਾਰਾ ਤੋਂ ਦੱਸਣਾ ਚਾਹੁੰਦਾ ਆ ਕਿ ਬਾਬਾ ਜੀ ਨੂੰ ਬੂਟੇ ਲਾਉਣ ਦਾ ਬਹੁਤ ਸ਼ੌਂਕ ਆ। ਮੈਂ ਪਹਿਲਾਂ ਵੀ ਜਿੱਦਾਂ ਤੁਹਾਨੂੰ ਦੱਸਿਆ ਆ, ਤੇ ਉਹ ਕੋਈ ਵੈਦ ਨਹੀਂ ਹੈਗੇ ਬਾਬਾ ਜੀ, ਤੇ ਸਿਰਫ ਜਿੱਦਾਂ ਬੂਟੇ ਲਾਉਣ ਦਾ ਸ਼ੌਂਕ ਆ ਉਹਨਾਂ ਨੂੰ। ਉੱਨੀ ਸੌ ਪਚਵੰਜਾ ਛਪੰਜਾ ਤੋਂ ਉਹ ਬੂਟੇ, ਮਤਲਬ ਵੱਖਰੇ ਵੱਖਰੇ ਬੂਟੇ ਜਿੱਥੇ ਵੀ ਜਾਂਦੇ ਆ ਤੇ ਆਪਣੇ ਸ਼ੌਂਕ ਦੇ ਤੌਰ ਤੇ ਇਕੱਠੇ ਕਰਕੇ ਲਿਆਉਂਦੇ ਆ
ਮੁੜ ਕੇ ਉਹਨਾਂ ਦੇ ਫਾਇਦੇ ਦੇਖ ਲੈਣੇ ਕੀ ਆ।
ਜੀ। ਉਹਨਾਂ ਦੇ ਫਿਰ ਫਾਇਦੇ ਦੇਖ ਲੈਂਦੇ ਆਪ ਖੁਦ ਆਪਣੀ ਰਿਸਰਚ ਉਹਨਾਂ ਦੀ, ਜੋ ਵੀ ਸ਼ੌਂਕ ਨੂੰ ਸਿਰਫ, ਜਿੱਦਾਂ ਮੰਨ ਲਓ ਕਿ ਮੈਨੂੰ ਘੁੰਮਣ ਫਿਰਨ ਦਾ ਸ਼ੌਂਕ ਆ, ਉਹਨਾਂ ਨੂੰ ਪੌਦਿਆਂ ਦਾ ਸ਼ੌਂਕ। ਤੇ ਅੱਜ ਅਸੀਂ ਜਿੱਦਾਂ ਉਹਨਾਂ ਦੇ ਜੋ ਇੱਥੇ ਇੱਕ ਨਰਸਰੀ ਕਹਿ ਲਓ ਜਾਂ ਜੋ ਉਹਨਾਂ ਨੇ ਸ਼ੌਂਕੀਆ ਤੌਰ ਤੇ ਆਪਣੀ ਇੱਕ ਜਗ੍ਹਾ 'ਚ ਬੂਟੇ ਲਾਏ ਆ, ਉੱਥੇ ਇੱਕ ਸੁਹਾਂਜਣਾ ਦਾ ਬੂਟਾ ਆ, ਸੁਹਾਂਜਣਾ ਦਾ ਪੌਦਾ, ਸੁਹਾਂਜਣਾ ਦਾ ਦਰਖਤ ਕਾਫੀ ਵੱਡਾ ਬਣ ਚੁੱਕਾ ਇਹ ਉੱਦਾਂ, ਤੇ ਉਹ ਦੇਖਣ ਲੱਗੇ ਆ ਆਪਾਂ। ਤੇ ਉਹਦੇ ਬਾਰੇ ਮੈਨੂੰ ਪਤਾ ਲੱਗਾ ਸੀ ਕਿ ਵੀ ਜਿੱਦਾਂ ਇਹ ਕਾਫੀ ਮਤਲਬ ਕਿ ਗੁਣਕਾਰੀ ਬੂਟਾ ਆ। ਤੇ ਬਾਬਾ ਜੀ ਦੱਸੋ ਇਹਦੇ ਕੀ ਗੁਣ ਆ ਸੁਹਾਂਜਣਾ ਦੇ?
ਇਹ ਜੀ ਪਹਿਲੀ ਤਾਂ ਬਹੁਤ ਜ਼ਰੂਰੀ ਹੈ, ਇਮਿਊਨਿਟੀ ਬੜੀ ਵਧਾਉਂਦਾ।
ਅੱਛਾ ਜੀ,
ਹਾਂ, ਰੋਗ ਪ੍ਰਤੀਰੋਧਕ ਆ ਜੀ।
ਠੀਕ ਆ ਜੀ, ਸੁਹਾਂਜਣਾ ਇਹ ਹੈ ਨਾ, ਠੀਕ ਆ,
ਹਾਂ, ਤੇ ਦੂਜਾ ਇਹਦੀ ਮੌਜ ਬੜੀ ਆ, ਚਾਹੇ ਇਹਨੂੰ ਪੱਤੇ ਧੋ ਕੇ ਰੋਟੀਆਂ 'ਚ ਪਾ ਲਓ, ਚਾਹੇ ਸਬਜ਼ੀ ਬਣਾ ਕੇ ਖਾ ਲਓ, ਚਾਹੇ ਇਹਦੀਆਂ ਫਲੀਆਂ ਦੀ ਸਬਜ਼ੀ ਬਣਾ ਲਓ, ਤੇ ਕਿਸੇ ਤਰ੍ਹਾਂ ਵੀ ਚਾਹ 'ਚ ਰੋਜ਼ ਪਾਓ ਇਹਨੂੰ, ਪੱਤੇ ਪਾ ਲਓ, ਹਾਂ, ਸੁਕਾ ਕੇ ਰੱਖ ਲਓ, ਉਹ ਪਾ ਲਓ, ਤੇ ਜਿੱਦਾਂ ਮਰਜ਼ੀ ਖਾਓ।
ਠੀਕ ਆ ਜੀ, ਠੀਕ ਆ, ਓਕੇ ਜੀ, ਅੱਛਾ ਜੀ, ਠੀਕ ਆ, ਠੀਕ ਆ, ਹੂੰ
ਪਰ ਇਹ ਆ, ਬਾਰ-ਬਾਰ ਮੈਂ ਤੁਹਾਨੂੰ ਅੱਗੇ ਵੀ ਕਿਹਾ ਵੀ ਕਿਸੇ ਚੀਜ਼ ਦੀ ਐਕਸੈਸ ਨਹੀਂ ਕਰਨੀ ਚਾਹੀਦੀ।
ਜੀ ਜੀ ਜੀ, ਬਿਲਕੁਲ ਬਿਲਕੁਲ ਬਿਲਕੁਲ, ਇਹ ਗੱਲ ਤੁਹਾਡੀ ਸਹੀ ਆ।
ਹਾਂ ਹਾਂਜੀ,
ਇਹ ਪੌਦਾ, ਇਹ ਦਰਖਤ ਸੁਹਾਂਜਣਾ ਦਾ ਕਿੱਡਾ ਕੁ ਵੱਡਾ ਹੋ ਜਾਂਦਾ ਜੀ?
ਚੰਗਾ ਬੜਾ ਵੱਡਾ ਹੋ ਜਾਂਦਾ, ਤੁਹਾਨੂੰ ਵੱਡਾ ਵੀ ਦਿਖਾ ਦਿੰਦਾ ਜੀ, ਹੈਗਾ ਉਹ ਵੀ।
ਅੱਛਾ ਜੀ, ਠੀਕ ਆ।
ਹਾਂ।
ਤੇ ਸਿਰਫ ਇਹ ਜਿੱਦਾਂ ਇਮਿਊਨਿਟੀ ਲਈ ਆ?
ਨਹੀਂ, ਉਹ ਉੱਦਾਂ ਵੀ ਸਿਹਤ ਲਈ ਚੰਗਾ ਆ, ਦਿਮਾਗ ਨੂੰ ਵੀ ਚੰਗਾ ਆ।
ਅੱਛਾ, ਠੀਕ ਆ।
ਹਾਂ,
ਤੇ ਇਹਨੂੰ ਵਰਤਣਾ ਜਿੱਦਾਂ ਤੁਸੀਂ ਆਪ ਵੀ ਵਰਤਦੇ ਆ?
ਮੈਂ ਇੱਦਾਂ ਤੁਰਿਆ ਫਿਰਦਾ ਵੀ ਦੋ ਪੱਤੇ ਮੂੰਹ 'ਚ ਪਾ ਲੈਂਦਾ, ਕੋਈ ਬੇਸਵਾਦ ਨਹੀਂ, ਚੰਗੇ ਆ, ਸਵਾਦ ਹੈ।
ਅੱਛਾ ਜੀ, ਠੀਕ ਆ, ਠੀਕ ਆ, ਚਲੋ ਵਧੀਆ।
ਹਾਂ
ਮੈਂ ਕੱਲ ਨਾ ਕਿਸੇ ਨੂੰ ਮਿਲਿਆ ਸੀਗਾ, ਮੈਂ ਜਿੱਦਾਂ ਤੁਹਾਨੂੰ ਦੱਸਿਆ ਕਿ ਤੱਖਣੀ ਵਾਈਲਡ ਲਾਈਫ ਸੈਂਚੁਰੀ ਆ, ਉੱਥੇ ਗਿਆ ਸੀ ਤੇ ਉਹਨਾਂ ਨੇ ਮੈਨੂੰ ਚਾਹ ਪਿਲਾਈ ਇਹਦੀ।
ਹਾਂਜੀ ਹਾਂਜੀ ਹਾਂਜੀ
ਉਹਨਾਂ ਨੇ ਪਾਊਡਰ ਬਣਾ ਕੇ ਰੱਖਿਆ ਹੈ ਕਹਿੰਦੇ, ਤੇ ਮੈਨੂੰ ਕਹਿੰਦੇ, ਅੱਛਾ ਅੱਛਾ ਅੱਛਾ, ਤੇ ਮੈਨੂੰ ਬੜਾ ਵਧੀਆ ਲੱਗਾ।
ਹਾਂ ਹਾਂ, ਬਿਲਕੁਲ ਸਹੀ ਹੈ ਜੀ। ਹਰੇ ਵੀ ਪਾ ਲਓ ਤਾਂ ਵੀ ਕੋਈ ਨਹੀਂ। ਹਾਂ
ਉਹ ਕਹਿੰਦੇ ਮੈਨੂੰ ਕਾਫੀ ਮੈਨੂੰ ਆਰਾਮ ਆ, ਪਿਛਲੇ ਸੱਤ ਸਾਲ ਤੋਂ ਮੈਂ ਵਰਤ ਰਿਹਾ ਇਸ ਨੂੰ ਸੁਹਾਂਜਣਾ ਦੇ ਮਤਲਬ ਚਾਹ ਬਣਾ ਕੇ।
ਹਾਂਜੀ ਹਾਂ ਹਾਂ ਹਾਂਜੀ
ਤੇ ਇੱਕ ਹੋਰ ਮੈਨੂੰ ਇਹਦਾ ਪਤਾ ਲੱਗਾ ਸੀਗਾ, ਇਹ ਜਿਹੜੇ ਸਾਊਥ ਇੰਡੀਅਨ ਸਾਂਬਰ ਬਣਾਉਂਦੇ ਆ ਉਹਦੇ ਵਿੱਚ ਵੀ ਇਹ ਪਾਈਆਂ ਹੁੰਦੀਆਂ ਆ, ਤੇ ਉੱਥੇ ਕਾਫੀ ਫਲੀਆਂ, ਹਾਂਜੀ ਫਲੀਆਂ ਫਲੀਆਂ ਪਾਉਂਦੇ ਆ।
ਹਾਂਜੀ ਹਾਂ ਹਾਂਜੀ, ਪਾਉਂਦੇ ਪਾਉਂਦੇ ਫਲੀਆਂ ਪਾਉਂਦੇ,
ਤੇ
ਫਲੀਆਂ ਦੀ ਸਬਜ਼ੀ ਬਹੁਤ ਸੋਹਣੀ ਬਣਦੀ ਆ।
ਠੀਕ ਆ, ਤੇ ਇਹਨੂੰ ਫਲੀਆਂ ਕਦੋਂ ਲੱਗਣਗੀਆਂ?
ਫਲੀਆਂ ਹੁਣ ਤਾਂ ਲੱਗ ਹਟੀਆਂ ਜੀ, ਪੱਕ ਹਟੀਆਂ।
ਅੱਛਾ ਜੀ,
ਇਹ ਲਗਭਗ ਅਕਤੂਬਰ ਸਤੰਬਰ, ਅਗਸਤ ਸਤੰਬਰ ਚ ਪੱਕ ਜਾਂਦੀ, ਜੂਨ ਜੁਲਾਈ ਚ ਹੀ ਪੱਕ ਜਾਂਦੀ।
ਠੀਕ ਹੈ, ਠੀਕ ਆ। ਤੇ ਇੱਕ ਜੋ ਮੈਨੂੰ ਮੇਰੇ ਹੋਰ ਵੀ ਜਾਣਕਾਰਾਂ ਨੇ ਦੱਸਿਆ ਸੀਗਾ ਕਿ ਸੁਹਾਂਜਣਾ ਦਾ ਜਿਹੜਾ ਇਹਦਾ ਗੁਣ ਕੀ ਆ, ਮਤਲਬ ਕਿ ਇਹਦੇ ਵਿੱਚ ਹੈ ਕੀ ਐਕਚੁਅਲੀ, ਕਹਿੰਦੇ ਪ੍ਰੋਟੀਨ ਦਾ ਰਿਚ ਸੋਰਸ ਆ ਇਹ।
ਬਿਲਕੁਲ ਸਹੀ ਹੈ ਜੀ, ਬਿਲਕੁਲ ਸਹੀ ਹੈ। ਜੋ ਕੁਝ ਵੀ ਕਹਿ ਲਓ, ਇਹਦੇ ਚ ਸਾਰੇ ਗੁਣ ਹੈਗੇ।
ਅੱਛਾ, ਕਿਆ ਬਾਤਾਂ ਹੈ।
ਹਾਂ,
ਤੇ ਜਿਹਨੂੰ ਮਤਲਬ ਯੂਰਿਕ ਐਸਿਡ ਵੱਧਦਾ ਆ, ਉਹਦੇ ਲਈ ਤਾਂ ਫਿਰ ਪ੍ਰੋਬਲਮ ਕਰੇਗਾ?
ਉਹਦੇ ਲਈ ਵੀ ਬਹੁਤ ਵਧੀਆ। ਨਹੀਂ ਨਹੀਂ, ਪ੍ਰੋਟੀਨ ਇੰਨੀ ਜ਼ਿਆਦਾ ਨਹੀਂ।
ਨਹੀਂ, ਪ੍ਰੋਟੀਨ ਕਹਿੰਦੇ ਘੱਟ ਖਾਣਾ ਚਾਹੀਦਾ। ਅੱਛਾ ਜੀ,
ਹਾਂ, ਜਾਇਜ਼ ਹੈ, ਕੋਈ ਨੁਕਸਾਨ ਵਾਲੀ ਗੱਲ ਨਹੀਂ।
ਠੀਕ ਆ। ਤੇ ਉੱਦਾਂ ਇੱਕ ਹੋਰ ਗੱਲ ਪੁੱਛਣੀ ਚਾਹੁੰਦਾ ਮੈਂ।
ਹਾਂ, ਅੱਛਾ, ਉਹ ਵੀ ਸੱਚ ਮੈਂ ਵਿੱਚ ਹੀ ਕਹਿਣਾ ਜੀ, ਕਈ ਵਾਰੀ ਕਿਸੇ ਨੂੰ ਯੂਰਿਕ ਐਸਿਡ ਵਧਿਆ ਆ, ਉਹ ਅੱਗੇ ਉਹਦੇ ਲਈ ਕੋਈ ਦਵਾਈ ਖਾ ਰਿਹਾ, ਤੇ ਫਿਰ ਮੇਰੇ ਹਿਸਾਬ ਨਾਲ ਵੀ ਇਹ ਐਕਸੈਸ ਹੋ ਜੂ ਦਵਾਈ ਪਲੱਸ ਇਹ ਪੱਤੇ, ਤੇ ਫਿਰ ਇੱਕ ਚੀਜ਼ ਵਰਤਣੀ ਚਾਹੀਦੀ।
ਹਾਂਜੀ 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 ਹਾਂਜੀ। ਅੱਛਾ ਅੱਛਾ ਅੱਛਾ, ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਹਾਂ
ਹਾਂਜੀ, ਇਹ ਮੈਂ ਸਾਰੇ ਆਪਣੇ ਵਿਊਅਰਸ ਨੂੰ ਦੱਸਣਾ ਚਾਹਾਂਗਾ ਕਿ ਅਗਰ ਤੁਸੀਂ ਸੁਹਾਂਜਣਾ ਖਾ ਰਹੇ ਆ ਤੇ ਕੋਈ ਮੰਨ ਲਓ ਯੂਰਿਕ ਐਸਿਡ ਆ ਜਿੱਦਾਂ ਵਧਿਆ, ਉਹਦੀ ਮੈਡੀਸਿਨ ਲੈ ਰਹੇ ਆ, ਉਹਦਾ ਧਿਆਨ ਰੱਖਿਓ। ਇੱਕੋ ਹੀ ਚੀਜ਼ ਲੈਣੀ ਚਾਹੀਦੀ ਹੈ, ਨਹੀਂ ਤਾਂ ਐਕਸੈਸ ਮਤਲਬ ਹੋਣ ਦੀ ਵਜ੍ਹਾ ਨਾਲ ਕੋਈ ਪ੍ਰੋਬਲਮ ਵੀ ਹੋ ਸਕਦੀ ਹੈ।
ਹਾਂ ਹਾਂ।
ਤੇ ਚਲੋ,
ਆਹ ਦੇਖੋ ਜੀ, ਮੈਨੂੰ ਸੁਖਚੈਨ ਵੀ ਦਿਸ ਪਿਆ।
ਕਿੱਥੇ ਜੀ?
ਆਹ ਤਾਂ ਸਾਹਮਣੇ ਹੀ ਆ। ਆਹ।
ਅੱਛਾ ਆਹ।